ਕਿਸਾਨ ਯੂਨੀਅਨ ਜਾਂ ਐਸੋਸੀਏਸ਼ਨ ਦਾ ਸਦਰ ਹਾਂ। ਅਹ ਉਹਨਾਂ ਦਾ ਇੱਥੇ ਅਸੀਂ ਪਹੁੰਚਣ ਤੇ ਸਵਾਗਤ ਵੀ ਕਰਦੇ ਹਾਂ ਕਿ ਤੁਸੀਂ ਇੱਥੇ ਆਏ ਹੋ, ਪਰ ਅਸੀਂ ਚਾਹੁੰਦੇ ਹਾਂ ਕਿ ਦਰੀਆਂ ਤੇ ਬੈਠਣ ਦੀ ਬਜਾਏ ਜੇ ਕੁਰਸੀਆਂ ਤੇ ਬੈਠ ਕੇ ਆਪਾਂ ਗੱਲਬਾਤ ਕਰਕੇ ਤਾਂ ਜ਼ਿਆਦਾ ਠੀਕ ਰਹੂਗਾ। ਤੇ ਠੀਕ ਹੈ, ਤੁਹਾਡੀ ਮੰਗ ਜਿਹੜੀ ਹਾਈਬ੍ਰਿਡ ਦੇ ਨਾਲ ਸੰਬੰਧਿਤ, ਉਹ ਆਪਣੇ ਜ਼ਿਲ੍ਹੇ ਦੀ ਖਾਸ ਤੌਰ ਤੇ ਹੈਗੀ ਹੈ, ਕਿਉਂਕਿ ਸਾਡਾ ਏਰੀਆ ਕੁਛ ਵਾਟਰ ਲੌਗਡ ਜਿਹੜਾ ਸੇਮ ਵਾਲਾ ਇਲਾਕਾ ਹੈਗਾ, ਅਹ ਉਹਦੇ 'ਚ ਵੀ ਤੁਸੀਂ ਕਹਿ ਰਹੇ ਹੋ ਵੀ ਹਾਈਬ੍ਰਿਡ ਦੇ ਅਹ ਜਿਹੜੇ ਅਹ ਬੀਜ ਆ ਉਹ ਜ਼ਿਆਦਾ ਵਧੀਆ ਰਹਿੰਦੇ ਨੇ। ਅਹ ਦੂਸਰਾ ਜਿਹੜਾ ਕੁਛ ਮਾੜੇ ਪਾਣੀ ਵਾਲੇ ਅਹ ਜਿਹੜਾ ਏਰੀਆ ਹੈਗਾ, ਉਹਦੇ 'ਚ ਵੀ ਜਿਹੜਾ ਹਾਈਬ੍ਰਿਡ ਠੀਕ ਰਹਿੰਦਾ ਹੈਗਾ। ਅਹ ਪਰ ਸਰਕਾਰ ਵੱਲੋਂ ਥੋੜ੍ਹਾ ਜਿਹਾ, ਕਿਉਂਕਿ ਉਹ ਸਾਰੇ ਅਹ ਹੋਰ ਚੀਜ਼ਾਂ ਵੇਖਣ ਦੇ ਵਿੱਚ ਤੁਸੀਂ ਜਾਣਦੇ ਹੀ ਹੋ ਵੀ ਇੱਕ ਤਾਂ ਪਾਣੀ ਜ਼ਿਆਦਾ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ, ਹਾਈਬ੍ਰਿਡ ਕਿਸਮਾਂ, ਇਸ ਕਰਕੇ ਜ਼ਿਆਦਾ ਲੰਮਾ ਸਮਾਂ ਲੈਂਦੀਆਂ, ਪਾਣੀ ਵੀ ਜ਼ਿਆਦਾ ਲੈਂਦੀਆਂ। ਦੂਸਰਾ ਹੈਗਾ ਵੀ ਇਹਨਾਂ ਦੀ ਪਰਾਲੀ ਜ਼ਿਆਦਾ ਹੁੰਦੀ ਹੈ, ਫਿਰ ਬਾਅਦ 'ਚ ਸਾਨੂੰ ਉਹਨੂੰ ਪਰਾਲੀ ਨੂੰ ਸਾਂਭਣਾ ਜ਼ਿਆਦਾ ਔਖਾ ਹੋ ਜਾਂਦਾ। ਇਸ ਕਰਕੇ ਮਤਲਬ ਵੀ ਇਹ ਬੈਨ ਕੀਤੀਆਂ ਵੀ ਉਹਦੇ ਜਿਹੜੇ ਹੋਰ ਨੁਕਸਾਨ ਅਹ ਜ਼ਿਆਦਾ ਹੋਣ ਕਰਕੇ, ਜਿਹਦੇ ਵਿੱਚ ਸਾਡੇ ਅਸੀਂ ਹੁਣ ਪਾਣੀ ਨੂੰ ਸੇਵ ਕਰਨ ਤੇ ਲੱਗੇ ਹੋਏ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਹ ਜਿਹੜੀਆਂ ਝੋਨਾ ਤੇ ਬਾਸਮਤੀ ਕ੍ਰੌਪਸ ਛੱਡ ਕੇ ਹੋਰ ਫਸਲਾਂ ਵਾਲੇ ਪਾਸੇ ਵੀ ਆਉਣ ਦੀ ਗੱਲ ਜਾਂ ਡਿਵਰਸੀਫਿਕੇਸ਼ਨ ਜਾਂ ਫਸਲੀ ਵਿਭਿੰਨਤਾ ਦੀ ਗੱਲ ਕਰ ਰਹੇ ਹਾਂ ਜਾਂ ਖੇਤੀ ਵਿਭਿੰਨਤਾ ਦੀ ਵੀ ਗੱਲ ਕਰ ਰਹੇ ਹਾਂ। ਇਸ ਕਰਕੇ ਮਤਲਬ ਇਹ ਸਾਰੀਆਂ ਯੋਜਨਾਵਾਂ ਜਿਹੜੀਆਂ ਅ, ਸਰਕਾਰਾਂ ਵੱਲੋਂ ਬਣ ਰਹੀਆਂ ਨੇ, ਤੇ ਜਿਹਦੇ ਵਿੱਚ ਜਦੋਂ ਵੀ ਕੋਈ ਅਹ, ਕੁਦਰਤੀ ਸਰੋਤ ਜਦੋਂ ਉਹਨਾਂ ਦਾ ਜਦੋਂ ਖਾਸ ਤੌਰ ਤੇ ਨੁਕਸਾਨ ਹੁੰਦਾ ਹੋਵੇ ਜਾਂ ਜਿਹੜੀਆਂ ਫਸਲਾਂ ਜਾਂ ਜਿਹੜੀਆਂ ਕਿਸਮਾਂ ਉਹ ਕਰਦੀਆਂ ਹੋਣ, ਤਾਂ ਫਿਰ ਸਰਕਾਰਾਂ ਨੂੰ ਉਸ ਮੁਤਾਬਕ ਦੇ ਅਹ, ਫੈਸਲੇ ਲਏ ਜਾਂਦੇ ਨੇ। ਤੇ ਅਸੀਂ ਜਿਹੜਾ ਵੀ ਉਹਨਾਂ ਨੂੰ ਸਰਕਾਰ ਵੱਲੋਂ ਜਾਂ ਸਿਫਾਰਸ਼ਾਂ ਦੇ ਮੁਤਾਬਕ, ਸਾਡੇ ਡਿਪਾਰਟਮੈਂਟ ਦਾ ਕੰਮ ਇਹੀ ਆ ਵੀ ਅਸੀਂ ਸਿਫਾਰਸ਼ਾਂ ਜੋ ਆਉਂਦੀਆਂ ਖੇਤੀਬਾੜੀ ਯੂਨੀਵਰਸਿਟੀ ਵੱਲੋਂ, ਉਹ ਅਹ, ਤੁਹਾਡੇ ਤੇ ਲਾਗੂ ਕਰਨੀਆਂ ਜਾਂ ਤੁਹਾਡੇ ਤੋਂ ਉਸ ਮੁਤਾਬਕ ਕੰਮ ਕਰਵਾਉਣਾ। ਦੂਜਾ ਹੈਗਾ ਵੀ ਜੋ ਸਾਨੂੰ ਹਦਾਇਤਾਂ ਜਾਂ ਆਰਡਰ ਜਾਂ ਹੁਕਮ ਆਉਂਦੇ ਨੇ ਸਰਕਾਰਾਂ ਵੱਲੋਂ, ਉਹ ਤੁਹਾਡੇ ਅਹ, ਉਸ ਮੁਤਾਬਕ ਕੰਮ ਕਰਵਾਉਣਾ। ਜਿਹੜਾ ਕੋਈ ਹੁਕਮ ਆਇਆ ਹੁਣ ਵੀ ਜਿਹੜਾ ਹਾਈਬ੍ਰਿਡ ਜਿਹੜੇ ਆ ਉਹ ਝੋਨਾ ਜਾਂ ਪੂਸਾ ਬਾਸ ਅਹ, ਜਿਹੜਾ ਪੂਸਾ ਚੁਤਾਲੀ ਆ, ਉਹ ਨਹੀਂ ਲੱਗ ਸਕਦਾ। ਤੇ ਅਸੀਂ ਤਾਂ ਕਹਿੰਦੇ ਵੀ ਤਾਂ ਪਹਿਲਾਂ ਵੀ ਜਿਹੜੇ ਯੂਨੀਅਨ ਇਸ ਤੋਂ ਪਹਿਲਾਂ ਵੀ ਆਈ ਸੀ, ਤੁਸੀਂ ਵੀ ਅਹ, ਸਿੱਧੂਪੁਰ ਦੇ? ਹਾਂਜੀ, ਸਿੱਧੂਪੁਰ। ਹਾਂ, ਇੱਕ ਸੁਬਾਹ ਵੀ ਨੌ ਵਜੇ ਸਿੱਧੂਪੁਰ ਤੋਂ ਆਏ ਸੀਗੇ ਤੇ ਉਹਨਾਂ ਕੋਲ ਵੀ ਇਹੀ ਗੱਲ ਕੀਤੀ ਸੀ ਵੀ ਅਸੀਂ ਅਹ, ਤਾਂ ਜਿਹੜੇ ਕੋਈ ਵੀ ਕਾਨੂੰਨ ਜਾਂ ਹੁਕਮ ਬਣਾਉਣ ਵਾਲੇ ਨਹੀਂ ਹੈਗੇ, ਅਸੀਂ ਤਾਂ ਉਹਨੂੰ ਲਾਗੂ ਕਰਨ ਵਾਲੇ ਹੈਗੇ। ਇਸ ਕਰਕੇ ਅਹ, ਅਸੀਂ ਠੀਕ ਆ, ਤੁਹਾਡਾ ਜਿਹੜਾ ਜਿਹੜੀ ਜਿਹੜੀ ਵੀ ਤੁਸੀਂ ਮੰਗ ਪੱਤਰ ਲੈ ਕੇ ਆਏ ਹੋ, ਤੁਹਾਡੀ ਜਿਹੜੀ ਡਿਮਾਂਡ ਹੈਗੀ ਆ, ਅਸੀਂ ਉੱਪਰ ਪਹੁੰਚਦੀ ਕਰ ਦੇਣੀ ਆ, ਆਪਦੀ ਚਿੱਠੀ ਨਾਲ ਲਾ ਕੇ ਉਹਨਾਂ ਨੂੰ ਉੱਪਰ ਪਹੁੰਚਦਾ ਕਰ ਦੇਣਾ ਤਾਂ ਕਿ ਉਹਦੇ ਤੇ ਦੁਬਾਰਾ ਵਿਚਾਰ ਸਰਕਾਰ ਵੱਲੋਂ ਹੋ ਜਾਵੇ, ਤਾਂ ਉਸ ਮੁਤਾਬਕ ਸ਼ਾਇਦ ਕੋਈ ਉਹਦੇ ਤੇ ਗੱਲ ਹੋ ਸਕੇ। ਇਸ ਕਰਕੇ ਅਸੀਂ ਤੁਹਾਡੀ ਜਿਹੜੀ ਮੰਗ ਆ ਉਹਨੂੰ ਖਿੜੇ ਮੱਥੇ ਕਬੂਲ ਕਰਕੇ ਸਰਕਾਰ ਨੂੰ ਭੇਜ ਦੇਣੀ ਆ। ਉਹ ਡਿਸੀਜਨ ਕਿਸ ਤਰ੍ਹਾਂ ਲੈਂਦੀ ਆ, ਉਸ ਮੁਤਾਬਕ ਅਸੀਂ ਪਾਲਣ ਕਰਾਂਗੇ।
ਚੀਫ ਸਾਹਿਬ ਦਾ ਗੱਲ ਰੱਖੀ ਹੈ, ਪਰ ਗੱਲ ਦੇ ਵਿੱਚੋਂ ਸਾਰੀ ਦੇ ਵਿੱਚੋਂ ਇਹ ਆ ਰਿਹਾ ਹੈ ਕਿ ਸਾਡਾ ਜਿਹੜਾ ਖੇਤੀਬਾੜੀ ਮਹਿਕਮਾ ਚੀਫ ਸਾਹਿਬ ਆ, ਇਹਨੂੰ ਹੁਕਮ ਸੁਣਾਉਣ ਵਾਸਤੇ ਬਿਠਾਇਆ ਗਿਆ ਹੈ, ਨਾ ਕਿ ਹੇਠਲੀ ਜਿਹੜੀ ਸਾਡੀ ਸਥਿਤੀ ਆ ਉਹਨੂੰ ਵਾਚ ਕੇ ਸਰਕਾਰ ਦੀ ਜਾਣਕਾਰੀ ਸਰਕਾਰ ਨੇ ਆਪਦੀ ਲੈਣ ਵਾਸਤੇ ਰੱਖਿਆ ਜਾਂ ਉਸ ਇਹਨਾਂ ਦੀ ਸਰਚ ਤੇ ਕੰਮ ਕਰਨ ਵਾਸਤੇ ਆ। ਇਹਨਾਂ ਦੀ ਚੀ- ਗੱਲ ਦੇ ਵਿੱਚੋਂ ਇਹ ਨਿਕਲਿਆ ਕੇ ਸਾਹਮਣੇ ਆ ਗਿਆ ਵੀ ਸਾਡਾ ਜਿਹੜਾ ਖੇਤੀਬਾੜੀ ਮਹਿਕਮਾ, ਉਹ ਸਿਰਫ ਉਹਨਾਂ ਨੇ ਹੁਕਮ ਆਪਦੇ ਸੁਣਾਉਣ ਵਾਸਤੇ ਰੱਖਿਆ ਹੈ।
ਬਣਦਾ ਤਾਂ ਸਰਕਾਰ ਦਾ ਇਹ ਸੀ, ਜੇਕਰ ਸਾਡਾ ਮੁੱਖ ਮੰਤਰੀ ਸਿਆਣਾ ਹੁੰਦਾ ਤਾਂ ਸਥਿਤੀ ਪੁੱਛਦਾ ਵੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਕੀ ਅਸੀਂ ਬਿਜਾ ਸਕਦੇ ਹਾਂ, ਤੇ ਇਹਨਾਂ ਨੂੰ ਪੁੱਛਦਾ ਵੀ ਕੀ ਕਿੰਨੇ ਕਿੰਨੇ ਨੰਬਰ। ਚੀਫ ਸਾਹਿਬ, ਆਪ ਦੱਸੋ ਜੀ, ਸਾਡਾ ਮੁਕਤਸਰ ਦੇ ਸਾਰੇ ਸੈਂਪਲ ਫੇਲ ਹੋਏ ਆ ਪਾਣੀ ਦੇ? ਹੋਏ ਆ ਨਾ ਜੀ?
ਕਿਉਂਕਿ ਮੈਂ ਇੱਕ ਮਾੜੇ ਪਾਣੀ
ਹੋਏ ਆ ਨਾ ਜੀ? ਤੇ ਦੂਜਾ ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਪਾਣੀ ਹੈ ਜੀ ਸਾਡਾ, ਇਹ ਪ੍ਰੋਬਲਮ ਆ ਸਾਡੀ ਗ੍ਰੇਟ ਆ।
ਉਹਨਾਂ ਕਿਹੜੇ ਝੋਨੇ ਲਾਉਣ?
ਤੇ ਜਦੋਂ ਹੋ- ਹੋਰ ਤੁਸੀਂ ਬੀ ਲਾਂਚ ਨਹੀਂ ਕਰ ਸਕੀ ਸਰਕਾਰ, ਮੰਨਾ ਸੰਟੋ ਵਰਗੀਆਂ ਕੰਪਨੀਆਂ ਦੇ ਫੰਡਾਂ ਦੇ ਪਾਲਣ ਵਾਲੇ ਯੂਨੀਵਰਸਿਟੀ ਨੂੰ ਇਹ ਕਹਿ ਦੇਣ ਵੀ ਹੁਣ ਯਾਰ ਹੁਣ ਹੁਕਮ ਆਉਣਗੇ ਸਾਡੇ, ਤਾਂ ਨਹੀਂ। ਅਸੀਂ ਕਹਿੰਦੇ ਆ ਸਾਡੇ ਜੋ ਹੋਊਗਾ ਅਸੀਂ ਉਹ ਬੀਜਾਂਗੇ। ਸਰਕਾਰ ਨੇ ਅੱਗੇ ਉਹਨਾਂ ਨੂੰ ਕਿਵੇਂ ਅਹ, ਅਹ, ਦੂਜਾ ਮਰਜ ਕਰਨਾ, ਕਿੱਥੇ ਖਪਾਉਣਾ, ਉਹ ਗੱਲ ਆ ਸਾਡੀ। ਅਸੀਂ ਮੰਗ ਪੱਤਰ ਦੇਣ ਲੱਗੇ ਆ। ਸਾਡੀ ਬੇਨਤੀ ਹੈ ਕਿ ਸਾਡੇ ਮੁਕਤਸਰ ਜ਼ਿਲ੍ਹੇ ਦੇ ਚੀਫ ਸਾਹਿਬ ਨੂੰ ਕਿ ਸਾਡੀ ਜਿਹੜੀ ਹੇਠਲੀ ਸਥਿਤੀ ਹੈ, ਉਹਦੇ ਤੇ ਵੱਧ ਤੋਂ ਵੱਧ ਜ਼ੋਰ ਪਾ ਕੇ ਸਰਕਾਰ ਤੱਕ ਗੱਲ ਉਠਾਈ ਜਾਵੇ ਕਿ ਸਾਡੇ ਅਹ, ਅਹ, ਜਿਹੜੇ ਇਹ ਏਰੀਏ ਦੇ ਹਾਲਾਤ ਹਨ। ਸੋ ਤੁਹਾਡਾ ਮੈਂ ਤੇ ਉੱਤੇ ਬਹੁਤ ਬਹੁਤ ਧੰਨਵਾਦ।